ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਚਾਰ ਬੱਚੀਆਂ ਦਿਖਾਵਾਂਗੇ, ਤਿੰਨ ਪਲੂਣਾ ਪਹਿਲਾ ਸੂਆ ਸੂਣ ਵਾਲੀਆਂ ਤੇ ਇੱਕ ਦੂਜਾ ਸੂਆ, ਮਹੀਨਾ ਸਵਾ ਮਹੀਨਾ ਲਗਭਗ ਇੱਥੇ ਹੈਗੀਆਂ ਕੱਚੀਆਂ। ਡਿਟੇਲ ਕੱਲੇ ਕੱਲੇ ਨਾਗ ਬਾਰੇ ਪੁੱਛਾਂਗੇ। ਚਾਰ ਨਾਗ ਇੱਕੋ ਘਰੋਂ ਬਕਾਊ ਆ। ਆਓ ਅੱਗੇ ਕਰੀਏ ਵੀਰ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਵੀਰੇ ਨਾਮ ਐਡਰੈਸ ਦੱਸਿਓ ਆਪਣਾ।
ਮੇਰਾ ਨਾਮ ਬਾਈ ਰੁਪਿੰਦਰ ਸਿੰਘ, ਪਿੰਡ ਲੋਹੜ ਬਾਈ, ਜ਼ਿਲ੍ਹਾ ਬਠਿੰਡਾ, ਨੇੜੇ ਗਿੱਦੜਬਾਹਾ।
ਠੀਕ ਹੈ, ਗਿੱਦੜਵਾਹਾ ਸ਼ਹਿਰ ਦੇ ਨਜ਼ਦੀਕ ਆ ਗਿਆ ਜਮਾ ਲੂਲ ਬਾਈ।
ਹਾਂਜੀ ਹਾਂਜੀ ਹਾਂਜੀ।
ਤੇ ਮੋਬਾਈਲ ਨੰਬਰ ਵੀਰ ਜੀ ਆਪਣਾ?
ਬਾਹਠ ਅੱਠ ਬਿਆਲੀ ਜ਼ੀਰੋ ਅਠਾਨਵੇਂ ਜ਼ੀਰੋ ਪੰਜ।
ਬਾਹਠ ਅੱਠ ਬਿਆਲੀ
ਜ਼ੀਰੋ ਅਠਾਨਵੇਂ ਜ਼ੀਰੋ ਪੰਜ।
ਬਾਹਠ ਅੱਠ ਬਿਆਲੀ ਜ਼ੀਰੋ ਅਠਾਨਵੇਂ ਜ਼ੀਰੋ ਪੰਜ।
ਹਾਂਜੀ
ਇਹ ਆਪਾਂ ਚਾਰ ਦੇ ਚਾਰੇ ਬੱਚੀਆਂ ਅੱਜ ਕਰਦੇ ਹਾਂ ਸੇਲ। ਇਹ ਕਿੰਨੇ ਕੁ ਟਾਈਮ ਤੋਂ ਆਪਣੇ ਕੋਲੇ?
ਹਾਂਜੀ ਹਾਂਜੀ। ਇਹ ਬਈ ਆਪਾਂ ਛੋਟੀਆਂ ਬੱਚੀਆਂ ਪਾਲੀਆਂ ਸੀਗੀਆਂ।
ਠੀਕ ਆ, ਬੱਚੀਆਂ ਲੈ ਕੇ ਪਾਲੀਆਂ ਸੀ।
ਹਾਂਜੀ
ਇੱਕ ਵਹਿੜ ਆਪਣੀ ਸੂਰੀ ਹੈ, ਦੂਜਾ ਸੂਆ।
ਹਾਂਜੀ ਹਾਂਜੀ ਇੱਕ ਦੂਜਾ ਆ, ਤਿੰਨ ਪਹਿਲੇ ਸੂਏ।
ਜਿਹੜੀ ਪਹਿਲੇ ਨੰਬਰ ਤੇ ਪਲੂਣ ਬੱਚੀ ਦੇਖੀ ਜਾਂਦੇ, ਕਿੰਨੀ ਕੁ ਉਮਰ ਹੈ ਇਹਦੀ?
ਇਹ ਬਈ ਖੀਰੀ ਹੈ ਦੰਦੋਂ, ਇਹਦੇ ਗਿਆਰ੍ਹਵੇਂ ਮਹੀਨੇ ਦੀ ਪੱਚੀ ਤਰੀਕ ਨੂੰ ਦਿਨ ਪੂਰੇ ਆ।
ਠੀਕ ਹੈ, ਠੀਕ ਹੈ, ਗਿਆ।
ਆਪ ਇਹ ਹਣੀ ਬੀ ਦੀ ਹੈ ਤੇ ਇਹ ਸੈਕਸਡ ਸੀਮਨ ਤੋਂ, ਆਕਾਸ਼ਦੀਪ ਦੇ ਸੈਕਸਡ ਸੀਮਨ ਤੋਂ ਗੱਭਣ ਹੈ।
ਠੀਕ ਹੈ, ਠੀਕ ਹੈ। ਹੁਣ ਦੰਦ ਇਹਨੇ ਇੱਕ ਤੋੜਤਾ, ਇੱਕ ਦੰਦ ਦੇ ਪਹਿਲੇ ਨੰਬਰ ਵਾਲੀ ਬੱਚੀ ਤੋੜ ਗਈ, ਹਾਲੇ ਕੱਢਿਆ ਨਹੀਂ ਹਨਾ।
ਹਾਂਜੀ। ਨਹੀਂ ਕੱਢੇ ਨਹੀਂ ਬਈ।
ਸਾਰੇ ਦਿਨ ਹੀ ਦੋ ਚਾਰ ਹੋਇਆ ਦਸ ਤੇ ਤੋੜੇ ਨੂੰ ਹਨਾ।
ਹਾਂਜੀ ਹਾਂਜੀ ਦੋ।
ਠੀਕ ਹੈ, ਸਹੀ ਮੰਨ ਕੇ ਚੱਲੀਏ ਵੀ ਡੇਢ ਕੁ ਮਹੀਨਾ ਰਹਿ ਗਿਆ ਫਿਰ ਬਾਕੀ ਇਹਦਾ।
ਹਾਂਜੀ, ਪੰਜਾਹ ਪਚਵੰਜਾ ਕੁ ਦਿਨ ਪਏ ਜੀ।
ਠੀਕ ਹੈ, ਦੋ ਮਹੀਨੇ ਤੋਂ ਅੰਦਰ ਅੰਦਰ ਟਾਈਮ ਬਾਕੀ ਹੈ ਇਹਦਾ।
ਹਾਂਜੀ ਹਾਂਜੀ।
ਠੀਕ ਹੈ, ਵਧੀਆ ਰਿਕਾਰਡ ਵਾਲੀ ਬੱਚੀ ਆ।
ਹਾਂਜੀ ਹਾਂਜੀ, ਪੂਰੇ ਰਿਕਾਰਡ ਵਾਲੀ ਬੱਚੀ।
ਠੀਕ ਹੈ, ਰੇਟ ਇਹਦਾ ਕੀ ਰਹੂਗਾ?
ਰੇਟ ਬਈ ਫੋਨ ਤੇ।
ਜਾਇਜ਼ ਹੋਣਗੇ ਜੀ ਦੇ ਹਿਸਾਬ ਨਾਲ?
ਹਾਂਜੀ ਹਾਂਜੀ ਬਈ, ਜਾਇਜ਼ ਜਾਇਜ਼ ਰੇਟ ਕਰਾਂਗੇ ਫੋਨ।
ਤੋਰ ਦੀ ਮਾੜਾ ਜਿਹੇ ਨੂੰ। ਸੋ ਪਹਿਲੇ ਨੰਬਰ ਤੇ ਜਿਹੜੀ ਬੱਚੀ ਆ, ਆਕਾਸ਼ਦੀਪ ਦਾ ਅੱਗੇ ਸੀਮਨ ਲੱਗਿਆ ਹੋਇਆ ਤੇ ਪਚਵੰਜਾ ਦਿਨ ਅੱਜ ਇਹਦੇ ਸੂਣ ਚ ਬਾਕੀ ਰਹਿ ਗਏ। ਸੋ ਹਵਾਨਾ ਵਗੈਰਾ ਚੰਗਾ ਤੇ ਦੁੱਗ ਦੇ ਦੰਦ, ਇੱਕ ਦੰਦ ਇਹਨੇ ਹਜੇ ਤੋੜਿਆ ਹੈਗਾ। ਤੇ ਬਾਇਓਡਾਟਾ ਫਿਰ ਸਾਰਾ ਆਪਾਂ ਨੇ ਉਹ ਕਾਪੀ ਤੇ ਨੋਟ ਆ ਜਮਾ।
ਹਾਂਜੀ ਹਾਂਜੀ ਹਾਂਜੀ।
ਸੋ ਪਿਛੋਕੜ ਤੁਹਾਨੂੰ ਸਾਰਾ ਬਾਇਓਡਾਟਾ ਇਹਨਾਂ ਦਾ ਨੋਟ ਮਿਲੂ ਕਾਪੀ ਤੇ, ਕਿਹੜੇ ਦੀ ਆਪ ਆ, ਬਾਕੀ ਵੀਰ ਨੇ ਕਨਫਰਮ ਵੀ ਕਰਾਤਾ। ਤੇ ਫੇਸ ਕੁਆਲਿਟੀ ਵਗੈਰਾ ਦੇਖੋ, ਚੰਗੀਆਂ ਰਾਜੀ ਸਮੀਆਂ ਪਲੀਆਂ ਬੱਚੀਆਂ ਗੀਆਂ ਪਿਓਰ ਐਚ ਐਫ ਦੀਆਂ। ਮਹੀਨਾ ਚਾਲੀ ਪੰਜਾਹ ਪਚਵੰਜਾ ਦਿਨ ਇੱਥੇ ਕਿਤੇ ਮਹੀਨੇ ਤੋਂ ਪਲੱਸ ਪਲੱਸ ਟਾਈਮ ਇਹਨਾਂ ਦਾ ਪਿਆ ਬਾਕੀ ਸੂਣ ਦਾ। ਤੇ ਬਾਈ ਜੀ ਦੂਜੇ ਨੰਬਰ ਜਿਹੜੀ ਆਪਾਂ ਇਹ ਹਿਫਰ ਦੇਖੀ ਜਾਂਦੇ ਆ, ਇਹ ਦੰਦੋਂ ਕਿਵੇਂ ਆ?
ਇਹ ਬਈ ਖੀਰੀ ਹੈ।
ਠੀਕ ਹੈ, ਕੱਚੀ ਦੰਦ ਤੋੜੇ ਨੇ ਹਜੇ ਨੇ।
ਹਾਂਜੀ ਹਾਂਜੀ।
ਠੀਕ ਹੈ, ਤੇ ਅੰਦਾਜ਼ਾ ਉਮਰ ਇਹਦੀ ਤੇਈ ਚੌਵੀ ਕੁ ਮਹੀਨੇ ਹੋਣੇ, ਦੋ ਸਾਲ ਦੇ ਲਗਭਗ ਜੇ ਮੈਂ ਕਹਿੰਦਾ।
ਹਾਂਜੀ ਬਈ, ਇੰਨੀ ਹੈ, ਇੰਨੀ ਹੈ।
ਇਹ ਕਿਹੜੇ ਸੀਮਨ ਦੀ ਆਪ ਜੀ?
ਇਹ ਬਈ ਆਪ ਵੀਹ ਇੱਕ ਤਰਾਨਵੇਂ ਦੀ ਹੈ ਤੇ ਇਹ ਗੱਭਣ ਹੈਗੀ ਹੈ ਥਾਈਨੋਸ ਤੋਂ।
ਠੀਕ ਹੈ, ਥਾਈ ਨੋ ਸੈਕਸਡ ਸੀਮਨ।
ਨਹੀਂ, ਸੈਕਸਡ ਤੋਂ ਨਹੀਂ ਬਈ, ਆਮ ਨਾਰਮਲ।
ਠੀਕ ਹੈ, ਨਾਨ ਸੈਕਸਡ ਸੀਮਨ ਤੋਂ ਇਹ ਗੱਭਣਾ।
ਹਾਂਜੀ।
ਇਹਦਾ ਟਾਈਮ ਕਿੰਨਾ ਕੁ ਬਾਕੀ ਪਿਆ?
ਇਹਦਾ ਬਈ ਇੱਕ ਉਹਨਾਂ ਟਾਈਮ ਹੀ ਹੈ, ਇੱਕ ਇਹਦੇ ਦੋ ਦਿਨ ਪਹਿਲਾਂ ਦਿਨ ਪੂਰੇ ਹੋਣੇ ਆ।
ਠੀਕ ਹੈ, ਕਹਿੰਦਾ ਆਪਾਂ ਪਚਵੰਜਾ ਤੋਂ ਪੰਜਾਹ ਦਿਨ ਲਊਗੀ ਇਹ ਵੀ।
ਹਾਂਜੀ ਹਾਂਜੀ।
ਠੀਕ ਹੈ, ਇਹਨਾਂ ਦੇ ਮੰਨ ਕੇ ਚਲੋ ਸੀਮਨ ਸੇਮ ਹੀ ਲੱਗੇ ਹੋਏ ਆ।
ਹਾਂਜੀ, ਸੇਮ ਹੀ ਲੱਗੇ ਆ, ਇੱਕ ਦੋ ਦਿਨਾਂ ਦੇ ਫਰਕ ਤੇ ਹੀ ਲੱਗੇ ਆ।
ਠੀਕ ਹੈ, ਤੇ ਆਪ ਕਿਹੜੇ ਸੀਮਨ ਦੱਸੀ ਇਹ?
ਇਹ ਆਪ ਵੀਹ ਇੱਕ ਤਰਾਨਵੇਂ ਦੀ ਹੈ।
ਠੀਕ ਹੈ, ਤੇ ਰੇਟ ਇਹਦਾ ਹੀ ਫੋਨ ਤੇ ਹੋਊਗਾ ਸਾਰੀਆਂ ਦੇ?
ਹਾਂਜੀ, ਫੋਨ ਤੇ। ਹਾਂਜੀ ਹਾਂਜੀ।
ਤੋਰ ਦੀ ਬਾਹਰ ਨੂੰ। ਸੋ ਵੀਰੋ ਪੰਜਾਹ ਤੋਂ ਲੈ ਕੇ ਪਚਵੰਜਾ ਦਿਨ ਇਹਦੇ ਬਾਕੀ ਆ, ਮਹੀਨੇ ਤੋਂ ਉੱਪਰ ਉੱਪਰ ਦੀਆਂ ਕੱਚੀਆਂ। ਜਿਹੜੇ ਵੀ ਡਿਮਾਂਡ ਕਰਦੇ ਆ ਕੱਚਾ ਪਸ਼ੂ ਲੈਣਾ ਅਸੀਂ ਤੇ ਘਰੇ ਤਿਆਰ ਕਰ ਲਾਂਗੇ, ਜਿਵੇਂ ਨਜ਼ਾਰੇਦਾਰ ਚੀਜ਼ਾਂ ਦਿਖਾਉਣੀਆਂ ਤੁਹਾਨੂੰ, ਚਾਰ ਦਿਖਾਉਣੀਆਂ ਅੱਜ।
ਤੇ ਇਹ ਦੋ ਨੰਬਰ ਵਾਲੀ ਬੱਚੀ ਹੈਗੀ। ਕੱਦ ਕਾਠ ਵਗੈਰਾ ਦੇਖੋ ਤੇ ਮੂੰਹੋਂ ਬਿਲਕੁਲ ਖੀਰੀ ਹੈ ਜਮਾਂ, ਬੱਚਾ ਹੀ ਆ ਹਲੇ, ਪਹਿਲਾ ਸੂਆ ਸੂਣੀ ਆ। ਕੱਦ ਕਾਠ ਸਾਈਜ਼ ਵਗੈਰਾ ਪੂਰਾ ਓਕੇ ਆ ਤੇ ਸਾਫ ਸੁਥਰੀ ਰਾਜੀ ਸਮੀ ਪਲੀ ਵੀ। ਮੇਨ ਗੱਲ ਬਾਇਓਡਾਟਾ ਸਾਰਾ ਇਹਨਾਂ ਦੇ ਵੀਰ ਦੇ ਕੋਲੇ ਆ ਜਮਾਂ ਓਕੇ ਆ। ਸੋ ਦੇਖੋ ਫੇਸ ਕੁਆਲਿਟੀ ਵਗੈਰਾ, ਕਿਸੇ ਪਾਸੇ ਹੱਥ ਧਰਾ ਨਹੀਂ ਬੱਚੀ ਤੇ ਜਿੰਦ ਜਾਨ ਰਾਜੀ ਸਮੀ ਪਲੀ ਵੀ ਓਕੇ ਆ। ਪਹਿਲਾ ਸੂਆ, ਮੂੰਹੋਂ ਖੀਰੀ ਬਿਲਕੁਲ। ਥਣ ਵਗੈਰਾ ਨੇੜ ਤੋਂ ਦੇਖ ਸਕਦੇ ਹੋ, ਚਾਰੇ ਥਾਂ ਨਿਖਣਵੇਂ ਸਾਫ ਸੁਥਰੇ ਵਿੱਥੀ ਤੇ ਤੇ ਨੰਗੇ ਲੇਵੇ ਦੇ ਜਮਾ। ਅੱਗੇ ਪਿੱਛੇ ਦਾ ਹਵਾਨਾ ਕੱਢੂ ਤੇ ਕੰਪੈਕਟ ਹਵਾਨਾ, ਪੰਜਾਹ ਤੋਂ ਪਚਵੰਜਾ ਦਿਨ ਬਾਕੀ। ਤੇ ਬਾਈ ਜੀ ਅੱਗੇ ਤਿੰਨ ਨੰਬਰ ਤੇ ਜਿਹੜੀ ਆਪਾਂ ਬੱਚੀ ਦੇਖੀ ਜਾਂਦੇ ਆ ਜੀ।
ਇਹ ਵੀ ਬਾਈ ਜੀ ਖੀਰੀ ਹੈ।
ਠੀਕ ਹੈ, ਦੰਦੋ ਖੀਰੀ, ਇਹਦਾ ਟਾਈਮ ਕਿੰਨਾ ਬਾਕੀ ਰਹਿ ਗਿਆ?
ਇਹਦਾ ਵੀ ਬਾਈ ਗਿਆਰ੍ਹਵੇਂ ਮਹੀਨੇ ਦੀ ਪੱਚੀ ਤਰੀਕ ਨੂੰ ਦਿਨ ਪੂਰੇ ਆ।
ਚਾਲੀ ਪੰਤਾਲੀ ਪੰਜਾਹ ਕੁ ਦਿਨ ਇਹਦੇ ਬਾਕੀ ਆ ਨਾ।
ਹਾਂਜੀ ਹਾਂਜੀ।
ਮੰਨ ਲਾ ਤਿੰਨੇ ਬੱਚੇ ਪੰਜ ਤੋਂ ਦਸ ਦਿਨ ਦੇ ਫਾਸਲੇ ਨਾਲ ਸੂਣਗੀਆਂ।
ਹਾਂਜੀ ਹਾਂਜੀ, ਤਿੰਨੋਂ ਇੱਕ ਟਾਈਮ ਹੀ ਸੂਣਗੀਆਂ।
ਠੀਕ ਹੈ, ਤੇ ਇਹ ਕਿਹੜੇ ਸੀਮਨ ਦੀ ਆ ਗਈ ਆ?
ਇਹ ਆਪ ਵੀ ਬਾਈ ਹਣੀ ਬੀ ਦੀ ਆ, ਆਕਾਸ਼ਦੀਪ ਦੇ ਸੈਕਸਡ ਸੀਮਨ ਤੋਂ ਗੱਭਣ ਹੈ।
ਠੀਕ ਹੈ, ਤੋਰੀ ਬਾਹਰ ਨੂੰ। ਸੋ ਫਿਰ ਫੇਸ ਕੁਆਲਿਟੀ ਵਗੈਰਾ ਦੇਖੋ ਬੱਚੀ ਦੀ ਪੂਰੀ ਚੰਗੀ ਆ ਤੇ ਟੈਗ ਟੂਗ ਫਿਰ ਸੌਂਕ ਨਾਲ ਸਾਰੇ ਕਿਸੇ ਪਾਏ ਵੇ ਇਹਨਾਂ ਦੇ ਫਿਰ ਹੈ।
ਹਾਂਜੀ ਹਾਂਜੀ ਬਾਈ ਜੀ।
ਸੋ ਪੂਰੀ ਰੀਝ ਨਾਲ ਬਾਈ ਦੇ ਸਾਂਭੀਆਂ ਹੋਈਆਂ ਸੌਂਕ ਨਾਲ ਬੱਚੀਆਂ ਤੇ ਕੋਈ ਵਪਾਰ ਦਾ ਕੰਮ ਨਹੀਂ ਵੀਰਾਂ ਨੇ, ਮੰਨ ਕੇ ਚਲੋ ਬੱਚੀਆਂ ਘਰ ਦੀਆਂ ਤਿਆਰ ਕਰੀਆਂ ਵੀਆਂ। ਸੋ ਦੇਖੋ ਅੱਗੇ ਲੱਗਿਆ ਵੇ ਜੀ ਆਕਾਸ਼ਦੀਪ ਹਨਾ।
ਹਾਂਜੀ ਹਾਂਜੀ, ਸੈਕਸਡ ਸੀਮਨ ਲੱਗਿਆ।
ਠੀਕ ਠੀਕ ਹੈ, ਆਕਾਸ਼ਦੀਪ ਦਾ ਸੈਕਸ ਇਹਦੇ ਲੱਗਿਆ ਹੋਇਆ ਸੀਮਨ। ਸੋ ਬੱਚੀ ਪੂਰੀ ਚੰਗੀ ਆ, ਪੰਜਾਹ ਦਿਨ ਦੇ ਲਗਭਗ ਨੀਅਰ ਅਬਾਊਟ ਇਹਦੇ ਸੂਣ ਚ ਬਾਕੀ ਪਏ ਆ ਤੇ ਬਾਕੀ ਗੱਦੀਆਂ ਇਹਨਾਂ ਦੇ ਬਹੁਤ ਸੋਹਣੀਆਂ ਖੋਲੀਆਂ ਵੀਆਂ। ਸੋ ਥਾਣਾ ਵਾਨਾ ਦੇਖ ਸਕਦੇ ਨੇੜੇ ਤੋਂ ਤੇ ਬਾਕੀ ਥੱਲੇ ਤੋਂ ਲੈ ਕੇ ਉੱਪਰ ਤੱਕ ਸਟ੍ਰੇਟ ਆ, ਨਵਾਂ ਹਾਣਾ, ਨਿਊ ਜਨਰੇਸ਼ਨ ਜਿਹੜੇ ਵੀ ਕਹਿੰਦੇ ਬਰੀਡ ਤੇ ਕੰਮ ਕਰਨਾ, ਇਹ ਬਰੀਡ ਵਾਲੇ ਬੱਚੇ ਤੁਹਾਨੂੰ ਦਿਖਾਈ ਜਾਂਦੇ ਆ। ਅੱਗੇ ਆ ਜੇ ਬਾਈ ਜੀ ਚਾਰ ਨੰਬਰ ਤੇ ਆਪਾਂ, ਇਹ ਸੂਰ ਆ ਦੂਜਾ ਸੂਆ ਹਨਾ।
ਹਾਂਜੀ, ਇਹ ਦੂਜਾ ਸੂਆ।
ਕਿੰਨਾ ਟਾਈਮ ਬਾਕੀ ਇਹਦਾ?
ਇਹਦਾ ਬਾਈ ਤੀਹ ਦਿਨ ਬਾਕੀ ਆ, ਮਹੀਨਾ।
ਇੱਕ ਮਹੀਨਾ ਬਾਕੀ ਪਿਆ।
ਹਾਂਜੀ, ਇੱਕ ਮਹੀਨਾ ਬਾਕੀ।
ਦੁੱਧੋਂ ਡਰਾਈ ਕਰੀ ਨੂੰ ਟਾਈਮ ਕਿੰਨਾ ਕੁ ਹੋ ਗਿਆ?
ਇਹਨੂੰ ਕਾਫੀ ਟਾਈਮ ਹੋ ਗਿਆ, ਦੋ ਮਹੀਨੇ ਹੋ ਗਏ।
ਠੀਕ ਹੈ, ਦੋ ਮਹੀਨੇ।
ਹਾਂਜੀ ਹਾਂਜੀ ਹਾਂਜੀ, ਪੂਰੀ ਹੈ।
ਦੰਦੋਂ ਪੂਰੀ ਹੋ ਗਈ ਹੋਵੇ ਤਾਂ ਲਗਭਗ। ਠੀਕ ਹੈ, ਇਹਦੇ ਕਿਹੜਾ ਸੀਮਨ ਲੱਗਿਆ ਬਾਈ?
ਇਹਦੇ ਬਾਈ ਜੀ ਅਰਮਾਡਾ ਦਾ ਸੀਮਨ ਲੱਗਿਆ ਹੋਇਆ।
ਅਰਮਾਡਾ ਦਾ।
ਹਾਂਜੀ।
ਠੀਕ ਹੈ, ਤੇ ਕਿੰਨਾ ਕੁ ਦੁੱਧ ਪਾਇਆ ਤਾਜੀ ਨੇ?
ਇਹਨੇ ਬਾਈ ਇਹ ਐਤਕੀ ਪੈਂਤੀ ਪਲੱਸ ਚਾਲੀ ਦੇ ਨੇੜੇ ਜਾਊਗੀ।
ਕਹਿਣ ਦਾ ਭਾਵ ਵੀ ਤੀਹ ਕਿਲੋ ਤੋਂ ਪਾਰ ਵਾਲੀ ਬੈੜ ਹੈਗੀ ਆ।
ਹਾਂਜੀ ਹਾਂਜੀ ਹਾਂਜੀ, ਆਰਾਮ ਦੇ।
ਠੀਕ ਹੈ, ਤੇ ਥਣ ਥੁਣ ਚਾਰੇ ਓਕੇ ਡਰਾਈ ਕਰੀ ਆਪਾਂ, ਟਿਊਬਾਂ ਵਗੈਰਾ ਚੜਾਤੀਆਂ ਸੀ।
ਹਾਂਜੀ ਹਾਂਜੀ, ਜਮਾ ਓਕੇ। ਹਾਂਜੀ।
ਠੀਕ ਹੈ, ਤੋਰ ਦੀ ਬਾਹਰ ਨੂੰ ਇਹਨੂੰ। ਸੋ ਚੌਥੇ ਨੰਬਰ ਤੇ ਜਿਹੜੀ ਐਚ ਐਫ ਵੈੜ ਦੇਖੀ ਨੇ ਆਪਾਂ, ਦੂਸਰਾ ਸੂਆ ਸੂਣ ਨੂੰ ਇੱਕ ਮਹੀਨਾ ਸਹੀ ਬਾਕੀ ਪਿਆ, ਮਹੀਨੇ ਦੋ ਚਾਰ ਦਿਨ ਉੱਪਰ ਹੀ ਲੈ ਜਾਣੇ ਦਾ। ਹਵਾਨਾ ਹਲੇ ਲਾਉਣਾ ਸ਼ੁਰੂ ਹੋਈ ਆ, ਮੰਨ ਕੇ ਚਲੋ ਪੰਦਰਾਂ ਤੋਂ ਵੀਹ ਪਰਸੈਂਟ। ਸੋ ਫਿੱਟ ਫਾਟ ਲੇਵਾ ਤੇ ਕੰਪੈਕਟ ਹਵਾਨਾ। ਇਹਦੇ ਸੀਮਨ ਕਿਹੜਾ ਲੱਗਿਆ ਹੈਗਾ ਕਨਫਰਮ ਕੁਛ ਨਹੀਂ?
ਰਮਾਡਾ ਦਾ ਬਾਈ।
ਠੀਕ ਹੈ, ਅਰਮਾਡਾ ਦਾ।
ਹਾਂਜੀ।
ਸੋ ਫੇਸ ਕੁਆਲਿਟੀ ਵਗੈਰਾ ਇਹਦੀ ਵੀ ਦੇਖ ਸਕਦੇ ਹੋ, ਦੂਜਾ ਸੂਆ ਵੈੜ ਸੂ ਰਹੀ ਆ। ਕੱਦ ਕਾਠ ਬਾਡੀ ਸਟਰਕਚਰ ਵਗੈਰਾ ਪੂਰਾ ਓਕੇ ਆ, ਲਿੱਸੀ ਨਾ ਵੀ ਕਿਸੇ ਪਾਸੋਂ ਨਹੀਂ, ਪ੍ਰਿੰਟ ਵਗੈਰਾ ਵੀ ਬੱਚੀ ਦੇ ਬਹੁਤ ਜ਼ਿਆਦਾ ਚੰਗੇ ਆ। ਦੂਜਾ ਸੂਆ, ਚਾਰ ਆਪਾਂ ਵਹਿੜਾਂ ਦਿਖਾਈਆਂ ਗਈਆਂ, ਤਿੰਨ ਦਿਖਾਈਆਂ ਪਲੂਣ ਬੱਚੀ, ਇੱਕ ਦੂਸਰਾ ਸੂਆ, ਸਾਰੀਆਂ ਬਲੱਡ ਦੇ ਵਿੱਚ ਆ। ਪਿੰਡ ਬਾਈਆਂ ਦਾ ਹੈਗਾ ਲੂਲ ਬਾਈ, ਗਿੱਦੜਵਾਹਾ ਏਰੀਆ ਪੈ ਗਿਆ, ਬਠਿੰਡੇ ਤੋਂ ਤੀਹ ਕੁ ਕਿਲੋਮੀਟਰ ਦੂਰੀ ਤੇ ਪਿੰਡ ਪੈ ਗਿਆ। ਚਾਰਾਂ ਨਗਾਂ ਦੇ ਵਿੱਚੋਂ ਕੋਈ ਵੀ ਨਗ ਤੁਹਾਡੇ ਪਸੰਦ ਹੋਵੇ, ਆ ਕੇ ਦੇਖ ਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਰੇ ਨੰਬਰ ਬੋਲਿਆ ਦੁਬਾਰੇ ਆਪਣਾ।
ਬਾਹਠ ਅੱਠ ਬਿਆਲੀ ਜ਼ੀਰੋ ਅਠਾਨਵੇਂ ਜ਼ੀਰੋ ਪੰਜ।
ਸੋ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ।